ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਉੱਤੇ। ਹਾਜ਼ਰ ਹਾਂ ਇੱਕ ਨਵੀਂ ਵੀਡੀਓ ਮੋਬਾਈਲ ਸਿਮ ਕਾਰਡ ਨੂੰ ਲੈ ਕੇ। ਮੋਬਾਈਲ ਸਿਮ ਕਾਰਡ ਨੂੰ ਲੈ ਕੇ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਕੁਝ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਹਨ। ਸਰਕਾਰ ਦੇ ਵੱਲੋਂ ਡੀਲਰਾਂ ਲਈ ਇੱਕ ਡੈਡਲਾਈਨ ਵੀ ਤੈਅ ਕੀਤੀ ਗਈ ਹੈ। ਸਰਕਾਰ ਦਾ ਕਹਿਣਾ ਹੈ ਕਿ ਆਨਲਾਈਨ ਫਰੋਡ ਅਤੇ ਠੱਗੀ ਨੂੰ ਰੋਕਣ ਦੇ ਲਈ ਨਵੇਂ ਕਦਮ ਚੁੱਕੇ ਜਾ ਰਹੇ ਹਨ ਅਤੇ ਇਸੇ ਤਹਿਤ ਹੁਣ ਨਕਲੀ ਸਿਮ ਕਾਰਡ ਦੀ ਵਿਕਰੀ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਜਾ ਰਿਹਾ ਹੈ। ਨਵੇਂ ਨਿਯਮ ਦੇ ਤਹਿਤ ਹੁਣ ਸਰਕਾਰ ਨੇ ਸਿਮ ਕਾਰਡ ਡੀਲਰਾਂ ਲਈ ਬਾਇਓਮੈਟ੍ਰਿਕ ਵੈਰੀਫਿਕੇਸ਼ਨ ਲਾਜ਼ਮੀ ਕਰ ਦਿੱਤਾ ਹੈ। ਨਿਯਮਾਂ ਮੁਤਾਬਿਕ ਹੁਣ ਸਧਾਰਨ ਤਰੀਕੇ ਦੇ ਨਾਲ ਸਿਮ ਖਰੀਦਣਾ ਆਸਾਨ ਨਹੀਂ ਹੋਵੇਗਾ। ਆਧਾਰ ਕਾਰਡ ਦਾ ਬਾਇਓਮੈਟ੍ਰਿਕ ਵੈਰੀਫਿਕੇਸ਼ਨ, ਉਦਾਹਰਣ ਦੇ ਤੌਰ ਤੇ ਉਂਗਲ ਦੀ ਛਾਪ ਜਾਂ ਫਿਰ ਆਈ ਸਕੈਨ ਕਰਵਾਉਣਾ ਲਾਜ਼ਮੀ ਹੋਵੇਗਾ। ਸਰਕਾਰ ਵੱਲੋਂ ਨਵੇਂ ਨਿਯਮ ਬਣਾਏ ਗਏ ਹਨ। ਨੰਬਰ ਇੱਕ, ਨਵਾਂ ਸਿਮ ਕਾਰਡ ਲੈਣ ਲਈ ਆਧਾਰ ਕਾਰਡ ਬਾਇਓਮੈਟ੍ਰਿਕ ਵੈਰੀਫਿਕੇਸ਼ਨ ਲਾਜ਼ਮੀ ਹੋਵੇਗਾ। ਨੰਬਰ ਦੋ, ਕੋਈ ਵੀ ਡੀਲਰ ਜਾਂ ਰਿਟੇਲਰ ਬਿਨਾਂ ਵੈਰੀਫਿਕੇਸ਼ਨ ਸਿਮ ਨਹੀਂ ਵੇਚ ਸਕੇਗਾ। ਨੰਬਰ ਤਿੰਨ, ਜੇਕਰ ਕੋਈ ਫਰੋਡ ਤਰੀਕੇ ਨਾਲ ਸਿਮ ਵੇਚਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਤੇ ਸਖਤ ਕਾਰਵਾਈ ਹੋਵੇਗੀ। ਨੰਬਰ ਚਾਰ, ਸੰਚਾਰ ਸਾਥੀ ਪੋਰਟਲ ਤੇ ਕੁਝ ਨਵੀਂ ਨਵੀਆਂ ਸੇਵਾਵਾਂ ਸ਼ਾਮਿਲ ਕੀਤੀਆਂ ਗਈਆਂ ਹਨ, ਜਿਨ੍ਹਾਂ ਰਾਹੀਂ ਤੁਸੀਂ ਆਨਲਾਈਨ ਆਪਣੇ ਖੋਏ ਹੋਏ ਸਿਮ ਕਾਰਡ ਨੂੰ ਬਲੋਕ ਕਰ ਸਕਦੇ ਹੋ। ਨੰਬਰ ਪੰਜ, ਆਧਾਰ ਕਾਰਡ ਜਾਂ ਕਿਸੇ ਹੋਰ I D ਤੇ ਕਿੰਨੇ ਸਿਮ ਐਕਟਿਵ ਹਨ, ਇਹ ਜਾਂਚਣ ਦੇ ਲਈ ਸਹੂਲਤ ਵੀ ਮਿਲੇਗੀ। ਡੀਲਰਾਂ ਲਈ ਨਵਾਂ ਨਿਯਮ, ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਹਰ ਸਿਮ ਕਾਰਡ ਡੀਲਰ ਨੂੰ ਆਪਣੀ ਵੈਰੀਫਿਕੇਸ਼ਨ ਪ੍ਰਕਿਰਿਆ ਪੂਰੀ ਕਰਨੀ ਪਵੇਗੀ। ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਕੇਵਲ ਉਹੀ ਡੀਲਰ ਸਿਮ ਵੇਚ ਸਕਣਗੇ ਜਿਨ੍ਹਾਂ ਦੀ ਵੈਰੀਫਿਕੇਸ਼ਨ ਪੂਰੀ ਹੋ ਚੁੱਕੀ ਹੋਵੇਗੀ। ਜੇਕਰ ਕੋਈ ਡੀਲਰ ਬਿਨਾਂ ਵੈਰੀਫਿਕੇਸ਼ਨ ਸਿਮ ਵੇਚਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤਰ੍ਹਾਂ ਨਵੇਂ ਨਿਯਮਾਂ ਅਨੁਸਾਰ ਹੁਣ ਸਿਮ ਵੇਚਣ ਵਾਲੇ ਲਈ ਅਤੇ ਲੈਣ ਵਾਲਿਆਂ ਲਈ ਆਧਾਰ ਕਾਰਡ ਬਾਇਓਮੈਟ੍ਰਿਕ ਵੈਰੀਫਿਕੇਸ਼ਨ ਲਾਜ਼ਮੀ ਹੋ ਗਿਆ ਹੈ। ਹੁਣ ਤੁਸੀਂ ਕਿਹੜੀ ਕੰਪਨੀ ਦਾ ਸਿਮ ਵਰਤ ਰਹੇ ਹੋ, ਕਮੈਂਟ ਕਰਕੇ ਇਹ ਜ਼ਰੂਰ ਦੱਸਣਾ। ਇਸ ਤੋਂ ਇਲਾਵਾ ਤੁਹਾਡੀ ਰਾਏ 'ਚ ਸਭ ਤੋਂ ਵਧੀਆ ਇੰਟਰਨੈਟ ਸੇਵਾ ਕਿਹੜੀ ਕੰਪਨੀ ਦਿੰਦੀ ਹੈ, ਇਹ ਵੀ ਜ਼ਰੂਰ ਦੱਸਣਾ। ਹੋਰ ਜਾਣਕਾਰੀ ਦੇ ਲਈ Sk_ channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ ਤਾਂ ਜੋ ਹੋਰ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਆਪਣਾ ਅਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਅਸੀਂ ਤੁਹਾਨੂੰ ਮਿਲਾਂਗੇ ਅਗਲੀ ਨਵੀਂ ਅਪਡੇਟ ਵਿੱਚ।